ਇਹਨੂੰ ਇੱਥੇ
ਤਾਂ ਬਿਲਕੁਲ ਅ, ਹਸਪਤਾਲ ਵਿਖੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇੱਥੋਂ ਦੇ ਹਾਲਾਤ।
ਪਰਿਵਾਰਕ ਮੈਂਬਰ ਹੈ।
ਮੇਰੇ ਨਿੱਕੇ ਨਿੱਕੇ ਬੱਚੇ ਨੂੰ ਬੱਚੇ ਨੂੰ ਜਾਣੇ ਨਿਆਲ ਜਾਣੇ ਨਿਆਲ।
ਵਿਆਹ ਹੋਇਆ ਸੀ?
ਆ ਭਾਈ, ਇੱਕ ਮੁੰਡਾ ਛੋਟਾ ਹੈ। ਚਾਚਾ ਕੁਝ ਕਰ ਲੈ, ਜਾਣਾ ਨਹੀਂ ਭਾਈ, ਕੁਝ ਕਰ ਲੈ।
ਟੈਨਸ਼ਨ ਲੈਣ ਦੀ ਲੋੜ ਨਹੀਂ, ਚੁੱਪ ਕਰ ਜਾਓ ਹੁਣ ਬਸ।
ਦਰਦਨਾਕ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਆ ਕਿ
ਮਾੜਾ ਕੱਪੜਾ ਪਾ ਦਿਓ,
ਕਰੰਟ ਲੱਗਣ ਦੇ ਨਾਲ ਤਿੰਨ ਸਾਲ ਦਾ ਇੱਕ
ਕੱਪੜਾ ਪਾ ਦਿਓ ਫੇਸ ਤੇ।
ਮੂੰਹ ਦੇ ਉੱਤੇ ਪਾ ਦੇ, ਮੂੰਹ ਤੇ ਪਾ ਦੇ, ਪਾ ਦੇ, ਢੱਕ ਦੇ।
ਤਾਂ ਬਿਲਕੁਲ ਇਹ ਉਹ ਨੌਜਵਾਨ ਹੈ ਜਿਸ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ।
ਸ਼ਖਸ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਪੈਂਤੀ ਸਾਲ
ਅ, ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਪਰਿਵਾਰ ਦੇ ਨਾਲ ਗੱਲਬਾਤ ਕਰਵਾਈ ਹੈ, ਤਾਂ ਹੁਣ ਹਸਪਤਾਲ ਵਿਖੇ ਪਹੁੰਚੇ ਹਾਂ।
ਤਿੰਨ ਬੱਚੇ ਹਨ, ਪਰਿਵਾਰ ਪੂਰਾ।
ਅ, ਛੋਟੇ ਬ੍ਰਦਰ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਇਨਸਾਫ ਦੀ। ਤਾਂ ਰੋ ਰੋ ਕੇ ਜਿਹੜਾ ਪਰਿਵਾਰਕ ਮੈਂਬਰਾਂ ਦਾ ਅ, ਬੁਰਾ ਹਾਲ ਹੋ ਚੁੱਕਿਆ ਹੈ।
ਇਹਨਾਂ ਦਾ ਜਵਾਬ
ਤੇ ਇਸ ਸਮੇਂ ਦੀਆਂ ਤਸਵੀਰਾਂ ਜਲਾਲਾਬਾਦ ਦੇ ਨਿੱਜੀ ਹਸਪਤਾਲ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ
ਨੌਜਵਾਨ ਨੌ ਮੁੰਡਾ, ਨਿੱਕੇ ਨਿੱਕੇ ਮੁੰਡੇ ਨੇ ਵਿਚਾਰੇ, ਨਿੱਕੇ ਨਿੱਕੇ ਜਵਾਕ ਨੇ, ਨਿੱਕੇ ਨਿੱਕੇ ਜਵਾਕ ਨੇ ਵਿਚਾਰੇ, ਛੋਟੇ ਛੋਟੇ ਜਵਾਕ ਨੇ, ਦੱਸੋ ਬੰਦਾ ਕੀ ਕਰੇ?
ਆ ਵੇਖੋ ਜੀ, ਇਹ ਵੇਖੋ ਨੌਜਵਾਨ ਮੁੰਡਾ, ਕੋਈ ਇਹ ਤਾਂ ਹੈ ਨਹੀਂ ਕੋਈ ਬਿਮਾਰੀ ਦੇ ਹਾਲਾਤਾਂ ਨਾਲ ਮਰਿਆ ਜਾਂ ਕੁਛ।
ਜੀ ਬਾਈ ਜੀ।
ਸਰ, ਇੱਥੇ ਆਏ ਸੀ, ਮੈਂ ਇੱਥੇ ਸੀ, ਇੱਥੇ ਆਏ ਸੀ ਤੇ ਕਹਿ ਕੇ ਗਏ ਸਾਨੂੰ ਵੀ ਆ ਵੇਖੋ, ਡਾਕਟਰ ਸਾਹਿਬ ਨੇ ਦੇਖਿਆ, ਬੀਪੀ ਚੱਕਰ ਲੱਗ ਕੇ ਕੀਤਾ, ਕਹਿੰਦਾ ਬੋਡੀ ਡੈਡ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹ ਚਲੇ ਗਏ, ਮਾਲਕ ਛੱਡ ਕੇ ਇਹਨੂੰ ਚਲੇ ਗਏ।
ਅੱਛਾ।
ਉਸ ਤੋਂ ਬਾਅਦ ਦਿਖਾਈ ਨਹੀਂ ਦਿੱਤਾ ਇੱਥੇ।
ਹੂੰ
ਅੱਛਾ, ਉਹ ਆਏ ਲੈ ਕੇ, ਉਹ ਆਏ ਸੀ, ਲੈ ਕੇ ਆਏ।
ਆ ਲ- ਲੈ ਕੇ ਆਏ ਸੀ ਉਹ ਜੀ, ਅਸੀਂ ਇੱਥੇ ਹੀ ਸੀ।
ਜਿਹਨੇ ਲੈ ਜਿਹਨੇ ਲੈ ਕੇ ਆਏ ਸੀ, ਉਹਨੇ ਕਿਵੇਂ ਸੀ ਹਾਲਾਤ?
ਹਾਂਜੀ, ਉਦੋਂ ਪਤਾ ਹੀ ਨਹੀਂ ਸੀ, ਮੈਂ ਦੋ ਮਿੰਟ ਪਿੱਛੇ ਪਹੁੰਚਿਆ ਜੀ।
ਜੀ।
ਹਾਂਜੀ, ਜਦੋਂ ਲੈ ਕੇ ਆਏ ਨਾ ਅੰਦਰ, ਮੇਰੇ ਘਰ ਦੇ ਕੋਲ ਇੱਥੇ ਹੈਗੇ ਸੀ ਨਾਲ, ਤੇ ਅਸੀਂ ਪਹੁੰਚੇ ਤੇ ਉਹ ਕਹਿੰਦੇ ਵੀ ਡੈਡ ਹੈ, ਬੋਡੀ ਡੈਡ ਹੈ।
ਹੂੰ
ਡਾਕਟਰ ਸਾਹਿਬ ਕਹਿੰਦੇ ਵੀ ਡੈਡ ਹੈ।
ਤੇ ਮਾਲਕ ਚਲੇ ਗਏ ਇੱਥੋਂ,
ਉਹ ਚਲੇ ਗਏ, ਉਸੇ ਉਸੇ ਲਈ ਚਲੇ ਗਏ।
ਹੂੰ
ਉਸੇ ਲਈ ਫਰਾਰ ਹੋ।
ਹਾਂਜੀ ਹਾਂਜੀ, ਉਸੇ ਲਈ ਚਲੇ ਗਏ ਜੀ।
ਮਾੜੀ ਗੱਲ।
ਹਾਂਜੀ ਹਾਂਜੀ
ਤੁਸੀਂ ਜਨਾਬ ਇਹਨਾਂ ਦੇ ਘਰ ਦੇ ਹਾਲਾਤ ਵੀ ਵੇਖੋ, ਗਰੀਬ ਹੈਗਾ।
ਹਾਂਜੀ ਹਾਂਜੀ, ਵੇਖ ਲਓ ਘਰ, ਗਰੀਬ ਬੰਦਾ ਸਰ, ਤੁਸੀਂ ਫਿਰ ਉਹ ਹਾਲਾਤ ਵੇਖੋ ਵਿਚਾਰੇ ਦੇ।
ਕੱਪੜਾ ਪਾ ਦਿਓ, ਕੱਪੜਾ।
ਕੌਣ
ਹਾਂਜੀ
ਉੱਤੇ ਦੇ ਦੇ, ਉੱਤੇ ਪਾ ਦੇ, ਕੱਪੜਾ ਪਾ ਦੇ।
ਤਾਂ ਇਹ ਤਸਵੀਰਾਂ ਜਿਹੜੀਆਂ ਹੈ
ਜੀ ਬਾਈ ਜੀ।
ਹਾਂਜੀ
ਆ ਰਹੇ ਆ।
ਇਹ ਜਿਹੜੀ ਮੌਤ ਹੋਈ ਹੈ ਨੌਜਵਾਨ ਦੀ ਕਰੰਟ ਲੱਗਣ ਦੇ ਨਾਲ,
ਨਾ ਕਰੋ ਇਹਨਾਂ ਇੱਧਰ ਕਰੋ ਇਹਨਾਂ।
ਹਾਂਜੀ ਹਾਂਜੀ
ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਦੁਕਾਨ ਮਾਲਕ ਹੈ ਜਿਹੜਾ ਟੈਂਟ ਦਾ, ਉਹ ਵੀ ਮੌਕੇ ਤੋਂ ਫਰਾਰ ਹੋ ਗਿਆ।
ਹਾਂਜੀ, ਉਹ ਫਰਾਰ ਹੋ ਗਿਆ ਜੀ। ਉਹ ਇੱਥੇ ਛੱਡ ਕੇ ਉਹਨੂੰ ਇਹਨੂੰ ਤੇ ਉਹ ਆਪ ਭੱਜ ਚੁੱਕਿਆ ਇੱਥੋਂ ਜੀ।
ਅੱਛਾ ਜੀ। ਕੀ ਮੰਗ ਕੀ ਕਰਦੇ ਹੋ?
ਹਾਂਜੀ, ਫਰਾਰ ਹੋ ਗਿਆ। ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ। ਛੋਟੇ ਛੋਟੇ ਬੱਚੇ ਨੇ, ਤਿੰਨ ਬੱਚੇ ਨੇ, ਦੋ ਕੁੜੀਆਂ, ਇੱਕ ਜਵਾਕ ਮੁੰਡਾ, ਛੋਟੇ ਛੋਟੇ ਬੱਚੇ ਆ, ਸਾਨੂੰ ਇਨਸਾਫ ਚਾਹੀਦਾ ਬਸ, ਹੋਰ ਅਸੀਂ ਕੁਝ ਨਹੀਂ ਮੰਗਦੇ।
ਹੂੰ ਤਾਂ ਬਿਲਕੁਲ ਇਹ ਪਰਿਵਾਰਕ ਮੈਂਬਰ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ। ਜਦ ਇਹਨਾਂ ਨੂੰ ਖਬਰ ਪਤਾ ਲੱਗਦੀ ਹੈ ਕਿ ਇਹਨਾਂ ਦਾ ਜਿਹੜਾ ਇਹ ਨੌਜਵਾਨ ਸਨੀ ਹੈ, ਉਹਦੀ ਮੌਤ ਹੋ ਜਾਂਦੀ ਕਰੰਟ ਲੱਗਣ ਦੇ ਨਾਲ, ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਪਹੁੰਚਦੇ ਨੇ ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਦੁਕਾਨ ਮਾਲਕ ਹੈ, ਉਹ ਇਸ ਸੰਨੀ ਨਾਮ ਦੇ ਨੌਜਵਾਨ ਨੂੰ ਜਿਹਦੀ ਅ, ਮੌਤ ਹੋ ਗਈ ਹੈ, ਉਸ ਨੂੰ ਹਸਪਤਾਲ ਜਲਾਲਾਬਾਦ ਦੇ ਨਿੱਜੀ ਹਸਪਤਾਲ ਦੇ ਵਿੱਚ ਛੱਡ ਕੇ ਤੇ ਆਪ ਜਿਹੜਾ ਫਰਾਰ ਹੋ ਜਾਂਦਾ। ਤਾਂ ਇਸ ਸਮੇਂ ਦੀਆਂ ਤਸਵੀਰਾਂ ਜਲਾਲਾਬਾਦ ਦੇ ਨਿੱਜੀ ਹਸਪਤਾਲ ਤੋਂ ਤੁਹਾਡੇ ਨਾਲ ਸਾਂਝਾ। ਪਹਿਲਾਂ ਮ੍ਰਿਤਕ ਘੋਸ਼ਿਤ ਕਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਰਿਹਾ ਕਿ ਬਹੁਤ ਅੱਤ ਦੀ ਗਰੀਬੀ ਸੀ ਇਸ ਨੌਜਵਾਨ ਦੇ ਪਰਿਵਾਰ। ਤਾਂ ਦੁਕਾਨ ਦੇ ਟੈਂਟ ਵਾਲੀ ਦੁਕਾਨ ਤੇ ਲੱਗਾ ਸੀ ਪਿਛਲੇ ਕੁਛ ਨੌ ਦਸ ਸਾਲਾਂ ਤੋਂ। ਉਹ ਜਿਹੜਾ ਮ੍ਰਿਤਕ ਨੌਜਵਾਨ ਨੂੰ ਹਸਪਤਾਲ ਦੇ ਵਿੱਚ, ਜਲਾਲਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਛੱਡ ਕੇ ਤੇ ਆਪ ਫਰਾਰ ਹੋ ਜਾਂਦਾ। ਪਿੱਛੋਂ ਅਜੇ ਤੱਕ ਉਸਨੇ ਪਰਿਵਾਰ ਦੀ ਵੀ ਸਾਰ ਨਹੀਂ ਲਈ, ਨਾ ਹੀ ਬੋਪਾ ਰਾਏ, ਜਲਾਲਾਬਾਦ।
ਭਾਈ ਬਚਾ ਲੈ, ਮੈਂ ਤੇਰੇ ਪਾਲੇ।